ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਵੀਡੀਓ ਉਹਨਾਂ ਲੋਕਾਂ ਲਈ ਆ, ਉਹਨਾਂ ਬੱਚਿਆਂ ਦੇ ਲਈ ਆ ਜਿਹੜੇ ਕਿ ਨਿੱਕੀ ਨਿੱਕੀ ਗੱਲੋਂ ਐਵੇਂ ਡਰਦੇ ਰਹਿੰਦੇ ਨੇ। ਕਈ ਲੋਕ ਤਾਂ ਡਰਦੇ ਆਪਣੇ ਘਰ ਦੇ ਫੈਮਿਲੀ ਮੈਂਬਰਾਂ ਉੱਪਰ ਹੀ ਸ਼ੱਕ ਕਰਦੇ ਰਹਿੰਦੇ ਨੇ ਕਿ ਪਤਾ ਨਹੀਂ ਮੇਰੇ ਬਾਰੇ ਕੀ ਸੋਚਦਾ ਹੋਊ, ਪਤਾ ਨਹੀਂ ਇਹ ਮੇਰੇ ਬਾਰੇ ਕਿੰਨਾ ਚੰਗਾ ਮਾੜਾ ਕੀ ਸੋਚੀ ਜਾਂਦੇ ਹੋਣਗੇ। ਕਈ ਬੱਚੇ ਆਪਣੇ ਮਾਂ-ਬਾਪ ਤੋਂ ਡਰਦੇ ਮਾਰੇ ਆਪਣੇ ਦਿਲ ਦੀ ਗੱਲ ਵੀ ਆਪਣੇ ਮਾਂ-ਬਾਪ ਨੂੰ ਦੱਸ ਨਹੀਂ ਪਾਉਂਦੇ ਤੇ ਇਹਨਾਂ ਗੱਲਾਂ ਦਾ ਬਾਅਦ ਵਿੱਚ ਦੋਸਤੋ ਜਿਹੜਾ ਨਤੀਜਾ ਵਾ ਉਹ ਬੜਾ ਮਾੜਾ ਨਿਕਲਦਾ, ਬਹੁਤ ਮਾੜਾ ਨਤੀਜਾ ਨਿਕਲਦਾ ਇਹਨਾਂ ਗੱਲਾਂ ਦਾ। ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ। ਬਾਕੀ ਦੋਸਤੋ, ਤੁਸੀਂ ਜੇਕਰ ਤੁਹਾਨੂੰ ਵੀ ਕਿਸੇ ਗੱਲੋਂ ਡਰ ਲੱਗਦਾ ਰਹਿੰਦਾ ਤਾਂ ਕਮੈਂਟ ਬਾਕਸ ਦੇ ਵਿੱਚ ਯੈਸ, ਅਗਰ ਜੇਕਰ ਡਰ ਨਹੀਂ ਲੱਗਦਾ ਤਾਂ ਨੋ, ਇਹ ਕਮੈਂਟ ਬਾਕਸ ਵਿੱਚ ਲਿਖਣਾ ਨਾ ਭੁੱਲਿਓ। ਸੋ ਸ਼ੁਰੂ ਕਰਦੇ ਹਾਂ ਦੋਸਤੋ। ਇੱਕ ਪਿੰਡ ਦੇ ਵਿੱਚ ਨਾ ਇੱਕ ਅਜਾਇਬ ਘਰ ਬਣਿਆ ਹੁੰਦਾ। ਉਸ ਅਜਾਇਬ ਘਰ ਦੇ ਵਿੱਚ ਇੱਕ ਵਿਸ਼ੇਸ਼ ਤੌਰ ਤੇ ਕਮਰਾ ਬਣਾਇਆ ਹੁੰਦਾ। ਉਹ ਕਮਰੇ ਦੇ ਵਿੱਚ ਸ਼ੀਸ਼ੇ ਲੱਗੇ ਹੁੰਦੇ ਆ, ਖੱਬੇ ਵੀ ਸ਼ੀਸ਼ੇ, ਸੱਜੇ ਵੀ ਸ਼ੀਸ਼ੇ, ਉੱਪਰ ਵੀ ਸ਼ੀਸ਼ੇ, ਜਿਹੜਾ ਥੱਲੇ ਫਰਸ਼ ਹੁੰਦਾ ਉਹ ਵੀ ਸ਼ੀਸ਼ਿਆਂ ਦਾ ਹੀ ਲੱਗਿਆ ਹੁੰਦਾ। ਮਤਲਬ ਕਿ ਵੱਡੇ ਵੱਡੇ ਸ਼ੀਸ਼ਿਆਂ ਦੇ ਟੁਕੜੇ ਲਾਏ ਹੁੰਦੇ ਆ। ਸ਼ੀਸ਼ੇ ਕਿਹੜੇ ਹੁੰਦੇ ਆ? ਸ਼ੀਸ਼ੇ ਮਿਰਰ, ਜਿਹਦੇ ਵਿੱਚ ਆਪਾਂ ਆਪਣਾ ਚਿਹਰਾ ਦੇਖ ਸਕਦੇ ਹੋਈਏ, ਇਹੋ ਜਿਹੇ ਸ਼ੀਸ਼ੇ ਲੱਗੇ ਹੁੰਦੇ ਆ। ਤੇ ਉਹ ਸ਼ੀਸ਼ਿਆਂ ਦਾ ਪੂਰਾ ਕਮਰਾ ਇੱਕ ਖਾਸ ਤੌਰ ਤੇ ਤਿਆਰ ਕੀਤਾ ਹੁੰਦਾ ਅਜਾਇਬ ਘਰ ਦੇ ਵਿੱਚ। ਉਸ ਅਜਾਇਬ ਘਰ ਦਾ ਜਿਹੜਾ ਨਾ ਸਿਕਿਉਰਿਟੀ ਗਾਰਡ ਹੁੰਦਾ, ਉਹ ਇੱਕ ਦਿਨ ਕੀ ਹੁੰਦਾ, ਜਦੋਂ ਸ਼ਾਮ ਨੂੰ ਵਾਪਸ ਆਪਣੇ ਘਰ ਜਾਂਦਾ ਤਾਂ ਉਸ ਕਮਰੇ ਦਾ ਗੇਟ ਲਾਉਣਾ ਭੁੱਲ ਜਾਂਦਾ ਜਿੱਥੇ ਕਿ ਸ਼ੀਸ਼ੇ ਲੱਗੇ ਹੁੰਦੇ ਆ। ਜਦੋਂ ਗੇਟ ਲਾਉਣਾ ਭੁੱਲ ਜਾਂਦਾ, ਉਦਾਂ ਹੀ ਘਰ ਚਲੇ ਜਾਂਦਾ, ਤਾਂ ਅਚਾਨਕ ਕੁਦਰਤੀ ਤੌਰ ਤੇ ਉਸੇ ਦਿਨ ਹੀ ਕੁੱਤਾ ਇੱਕ ਅਜਾਇਬ ਘਰ ਦੇ ਵਿੱਚ ਐਂਟਰ ਕਰ ਜਾਂਦਾ। ਜਦੋਂ ਕੁੱਤਾ ਖੁੱਲੇ ਹੋਏ ਗੇਟ ਨੂੰ ਦੇਖਦਾ ਤਾਂ ਉਹ ਉਸ ਕਮਰੇ ਦੇ ਵਿੱਚ ਐਂਟਰ ਕਰ ਜਾਂਦਾ ਜਿੱਥੇ ਕਿ ਸ਼ੀਸ਼ੇ ਲੱਗੇ ਹੁੰਦੇ ਆ, ਜਿਹਦੇ ਵਿੱਚ ਆਪਾਂ ਆਪਦਾ ਚਿਹਰਾ ਦੇਖ ਸਕਦੇ ਹੋਈਏ, ਉਹ ਸ਼ੀਸ਼ੇ ਲੱਗੇ ਹੁੰਦੇ ਆ। ਜਦੋਂ ਕੁੱਤਾ ਅੰਦਰ ਕਮਰੇ 'ਚ ਐਂਟਰ ਕਰਦਾ ਰਾਤ ਨੂੰ, ਤਾਂ ਐਂਟਰ ਕਰਦੇ ਸਾਰ ਹੀ ਉਸ ਨੂੰ ਐਂ ਲੱਗਦਾ ਕਿ ਇੱਥੇ ਤਾਂ ਬਹੁਤ ਜ਼ਿਆਦਾ ਕੁੱਤੇ ਨੇ। ਉਹ ਇੱਕਦਮ ਡਰ ਜਾਂਦਾ, ਉਸਦੇ ਮਨ ਵਿੱਚ ਡਰ ਬਹਿ ਜਾਂਦਾ ਤੇ ਉਹ ਆਪਦੇ ਖੱਬੇ ਪਾਸੇ ਨੂੰ ਮੂੰਹ ਘੁਮਾ ਕੇ ਦੇਖਦਾ ਤਾਂ ਉੱਧਰ ਵੀ ਕੁੱਤੇ ਹੀ ਕੁੱਤੇ ਦੀਂਹਦੇ ਆ ਉਹਨੂੰ, ਸੱਜੇ ਦੇਖਦਾ ਤਾਂ ਉੱਧਰ ਵੀ ਕੁੱਤੇ ਹੀ ਕੁੱਤੇ ਦੀਂਹਦੇ ਆ, ਉੱਪਰ ਵੱਲ ਨੂੰ ਮੂੰਹ ਕਰਕੇ ਦੇਖਦਾ ਤਾਂ ਉੱਥੇ ਵੀ ਕੁੱਤੇ ਹੀ ਦਿਖਾਈ ਦਿੰਦੇ ਆ, ਕਿਉਂਕਿ ਉਹ ਸ਼ੀਸ਼ੇ ਆ ਜਿਹੜੇ ਮਿਰਰ ਇਸ ਹਿਸਾਬ ਨਾਲ ਲੱਗੇ ਹੁੰਦੇ ਆ, ਟੁਕੜੇ ਮਿਰਰਾਂ ਦੇ, ਉਹਦੇ ਵਿੱਚ ਬਹੁਤ ਜ਼ਿਆਦਾ ਇੱਕ ਦੂਜੇ ਤੋਂ ਦੂਜੇ ਦੇ ਉਹ ਮਿਰਰ ਦੇ ਵਿੱਚ ਕੁੱਤਿਆਂ ਦੀਆਂ ਫੋਟੋਆਂ ਜਦੋਂ ਦਿਸਦੀਆਂ ਤਾਂ ਉਹ ਬਹੁਤ ਜ਼ਿਆਦਾ ਗਿਣਤੀ ਉਹਨਾਂ ਦੀ ਵੱਧ ਜਾਂਦੀ ਆ। ਇਸ ਤਰ੍ਹਾਂ ਦਾ ਉਹ ਡਿਜ਼ਾਈਨ ਕੀਤਾ ਹੁੰਦਾ। ਉਹ ਜਦੋਂ ਕੁੱਤਾ ਥੱਲੇ ਨੂੰ ਝਾਕਦਾ, ਥੱਲੇ ਝਾਕ ਕੇ ਵੀ ਹੈਰਾਨ ਹੋ ਜਾਂਦਾ, ਉਹਨੂੰ ਲੱਗਦਾ ਕਿ ਮੇਰੇ ਥੱਲੇ ਵੀ ਕੁੱਤੇ ਖੜੇ ਆ।
ਉਹ ਬਹੁਤ ਜ਼ਿਆਦਾ ਡਰ ਜਾਂਦਾ। ਡਰਨ ਦਾ ਮਾਰਾ ਉਹ ਭੌਂਕਣ ਲੱਗਦਾ। ਜਦੋਂ ਹੁਣ ਉਹ ਭੌਂਕਦਾ, ਭੌਂਕਣਾ ਸ਼ੁਰੂ ਕਰਦਾ ਤਾਂ ਕੀ ਹੁੰਦਾ, ਉਹ ਜਿਹੜੇ ਸਾਹਮਣੇ ਕੁੱਤੇ ਹੁੰਦੇ ਉਹਨੂੰ ਐਂ ਲੱਗਦਾ ਕਿ ਉਹ ਸਾਹਮਣੇ ਵਾਲੇ ਕੁੱਤੇ ਵੀ ਭੌਂਕਣ ਲੱਗ ਗਏ। ਫਿਰ ਉਹ ਹੋਰ ਉੱਚੀ ਉੱਚੀ ਭੌਂਕਦਾ। ਜਦੋਂ ਹੋਰ ਉੱਚੀ ਭੌਂਕਦਾ ਤਾਂ ਉਹਨੂੰ ਐਂ ਲੱਗਦਾ ਕਿ ਮੇਰੇ ਸਾਹਮਣੇ ਵਾਲੇ ਆਲੇ ਦੁਆਲੇ ਮੇਰੇ ਜਿਹੜੇ ਕੁੱਤੇ ਆ ਉਹ ਵੀ ਬਹੁਤ ਉੱਚੀ ਉੱਚੀ ਭੌਂਕ ਰਹੇ ਆ। ਫਿਰ ਉਹ ਪਿੱਛੇ ਮੁੜਨ ਦੀ ਕੋਸ਼ਿਸ਼ ਕਰਦਾ ਕਿ ਮੈਂ ਪਿੱਛੇ ਹੀ ਮੁੜ ਜਾਂ, ਪਰ ਜਦੋਂ ਪਿੱਛੇ ਵੱਲ ਨੂੰ ਮੂੰਹ ਕਰਕੇ ਦੇਖਦਾ ਤਾਂ ਉਹਨੂੰ ਪਿੱਛੇ ਵੀ ਸਾਰੇ ਪਾਸੇ ਕੁੱਤੇ ਹੀ ਕੁੱਤੇ ਦਿਖਾਈ ਦਿੰਦੇ ਆ ਭੌਂਕਦੇ। ਤੇ ਉਹ ਡਰਦਾ ਮਾਰਾ ਹੁਣ ਨਾ ਪਿੱਛੇ ਮੁੜਨ ਜੋਗਾ ਹੁੰਦਾ, ਉਹ ਹੋਰ ਉੱਚੀ ਉੱਚੀ ਭੌਂਕਣ ਲੱਗਦਾ। ਜਦੋਂ ਹੋਰ ਉੱਚੀ ਭੌਂਕਦਾ ਤਾਂ ਜਿਹੜੇ ਸਾਹਮਣੇ ਵਾਲੇ ਮਿਰਰ ਦੇ ਵਿੱਚ ਉਹਨੂੰ ਕੁੱਤੇ ਦੀਂਹਦੇ ਹੁੰਦੇ ਆ, ਉਹ ਵੀ ਹੋਰ ਉੱਚੀ ਭੌਂਕਣੇ, ਉਹਨੂੰ ਐਂ ਲੱਗਦਾ ਵੀ ਇਹ ਤਾਂ ਹੋਰ ਉੱਚੀ ਭੌਂਕਣ ਲੱਗ ਗਏ। ਤੇ ਐਦਾਂ ਹੀ ਸਾਰੀ ਰਾਤ ਲੰਘ ਜਾਂਦੀ ਆ, ਸਾਰੀ ਰਾਤ ਬਤੀਤ ਹੋ ਜਾਂਦੀ ਆ ਤੇ ਅਗਲੇ ਦਿਨ ਦਿਨ ਚੜ੍ਹ ਜਾਂਦਾ। ਜਦੋਂ ਦਿਨ ਚੜ੍ਹ ਜਾਂਦਾ ਤਾਂ ਉਹ ਜਿਹੜਾ ਸਿਕਿਉਰਿਟੀ ਗਾਰਡ ਹੁੰਦਾ ਅਜਾਇਬ ਘਰ ਵਾਲਾ, ਜਦੋਂ ਉੱਥੇ ਅਜਾਇਬ ਘਰ ਚ ਆਉਂਦਾ ਤੇ ਆ ਕੇ ਦੇਖਦਾ, ਕਮਰੇ ਦੇ ਵਿੱਚ ਐਂਟਰ ਹੁੰਦਾ ਤਾਂ ਉੱਥੇ ਜਿਹੜਾ ਕੁੱਤਾ ਹੁੰਦਾ ਉਹ ਮਰਿਆ ਪਿਆ ਹੁੰਦਾ। ਉਸ ਕੁੱਤੇ ਦੀ ਮੌਤ ਹੋ ਜਾਂਦੀ ਹੈ ਉੱਥੇ। ਦੋਸਤੋ, ਹੁਣ ਇਸ ਕਹਾਣੀ ਤੋਂ ਆਪਾਂ ਨੂੰ ਇਹ ਸਮਝਣਾ ਚਾਹੀਦਾ ਕਿ ਉਸ ਕੁੱਤੇ ਨੂੰ ਉੱਥੇ ਨੁਕਸਾਨ ਪਹੁੰਚਾਉਣ ਵਾਲਾ ਕੋਈ ਵੀ ਨਹੀਂ ਸੀ, ਨਾ ਕੋਈ ਵਿਅਕਤੀ ਸੀ, ਨਾ ਕੋਈ ਜਾਨਵਰ ਸੀ। ਉਹ ਕੁੱਤੇ ਨੂੰ ਉਸ ਦਾ ਡਰ ਸੀ ਜਿਹੜਾ, ਉਸ ਡਰ ਦੇ ਕਾਰਨ ਹੀ ਉਸ ਕੁੱਤੇ ਦੀ ਉੱਥੇ ਮੌਤ ਹੋ ਗਈ। ਇਹੀ ਚੀਜ਼ ਹੁਣ ਦੋਸਤੋ ਆਪਣੀ ਜ਼ਿੰਦਗੀ ਤੇ ਵੀ ਲਾਗੂ ਹੁੰਦੀ ਆ। ਹੁਣ ਆਪਣੇ ਆਲੇ ਦੁਆਲੇ ਆਪਾਂ ਨੂੰ ਐਂ ਲੱਗਦਾ ਹੁੰਦਾ ਕਿ ਜਿਹੜੇ ਆਪਣੇ ਆਲੇ ਦੁਆਲੇ ਦੇ ਲੋਕ ਆ, ਇਹ ਆਪਾਂ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਆ, ਆਪਾਂ ਨੂੰ ਇਦਾਂ ਮਹਿਸੂਸ ਹੁੰਦਾ ਹੁੰਦਾ, ਪਰ ਅਸੀਂ ਆਪਣੇ ਆਪ ਨੂੰ ਨੁਕਸਾਨ ਪਹੁੰਚਾ ਰਹੇ ਹੁੰਨੇ ਆ ਡਰ ਕਰਕੇ। ਡਰ ਦੇ ਕਾਰਨ ਅਸੀਂ ਡਰ ਜਾਂਦੇ ਆ, ਉਹਦੇ ਕਾਰਨ ਆਪਣੇ ਆਪ ਨੂੰ ਹੀ ਨੁਕਸਾਨ ਪਹੁੰਚਾ ਰਹੇ ਹੁੰਨੇ ਆ। ਹੁਣ ਡਰ ਕਿਹੜੀ ਗੱਲ ਦਾ ਹੁੰਦਾ? ਡਰ ਹੁੰਦਾ ਦੁਨੀਆ ਦਾ। ਦੁਨੀਆ ਸਾਨੂੰ ਇਹ ਨਾ ਕਹਿ ਦੇਵੇ, ਦੁਨੀਆ ਸਾਨੂੰ ਉਹ ਨਾ ਕਹਿ ਦੇਵੇ। ਬਸ ਐਂ ਲੱਗਦਾ ਰਹਿੰਦਾ ਜਿੱਥੋਂ ਕਿਤੇ ਲੰਘਦੇ ਆ ਕਿ ਜੇ ਬੰਦਾ ਕੋਈ ਆਪਣੇ ਵੱਲ ਝਾਕ ਲਵੇ ਤਾਂ ਐਂ ਲੱਗਦਾ ਹੁੰਦਾ ਕਿ ਇਹ ਤਾਂ ਪਤਾ ਨਹੀਂ ਖਨੀ ਸਾਡੀਆਂ ਗੱਲਾਂ ਹੀ ਕਰਦੇ ਹੋਣ, ਪਤਾ ਨਹੀਂ ਮੇਰੇ ਬਾਰੇ ਕੀ ਮਾੜਾ ਚੰਗਾ ਬੋਲ ਰਿਹਾ ਹੋਵੇ, ਮੇਰੀ ਮਾੜੀਆਂ ਗੱਲਾਂ ਕਰ ਰਹੇ ਹੋਣ। ਹੋ ਸਕਦਾ ਜਿੱਥੋਂ ਦੀ ਤੁਸੀਂ ਲੰਘਦੇ, ਜੇ ਤੁਹਾਡੇ ਵੱਲ ਕੋਈ ਝਾਕਦਾ, ਕੀ ਪਤਾ ਤੁਹਾਡੇ ਬਾਰੇ ਉਹ ਚੰਗੀ ਗੱਲ ਹੀ ਕਰਦੇ ਹੋਣ। ਇਹ ਤਾਂ ਤੁਹਾਡੇ ਅੰਦਰ ਦਾ ਵਹਿਮ ਆ, ਤੁਸੀਂ ਜਿਹੜਾ ਗਲਤ ਸੋਚ ਰਹੇ ਹੋ ਕਿ ਮੇਰੇ ਬਾਰੇ ਮਾੜੀ ਗੱਲ, ਕੀ ਪਤਾ ਤੁਹਾਡੇ ਬਾਰੇ ਉੱਥੋਂ ਦੇ ਜਿਹੜੇ ਲੋਕ ਖੜੇ ਆ ਤੁਹਾਡੇ ਬਾਰੇ ਕੋਈ ਚੰਗੀ ਗੱਲ ਕਰਦੇ ਹੋਣ। ਪਰ ਨਾ, ਸਾਡੀ ਤਾਂ ਸੋਚ ਹੀ ਇਦਾਂ ਦੀ ਹੋ ਚੁੱਕੀ ਆ, ਸਾਡੀ ਤਾਂ ਸੋਚ ਹੀ ਮਾੜੀ ਹੋ ਚੁੱਕੀ ਆ ਡਰ ਦੇ ਕਾਰਨ ਕਿ ਜਿੱਥੋਂ ਵੀ ਲੱਗਦਾ ਵੀ ਨਾ ਬਈ ਇਹ ਤਾਂ ਸਾਡੇ ਬਾਰੇ ਮਾੜਾ ਹੀ ਸੋਚਦਾ ਹੋਊ। ਸਾਡੀ ਸੋਚ ਹੀ ਇਦਾਂ ਦੀ ਹੋਈ ਹੋਈ ਆ। ਇਹ ਦੁਨੀਆ ਦੋਸਤੋ ਸ਼ੀਸ਼ੇ ਦੇ ਤਰ੍ਹਾਂ ਵਾ, ਮਿਰਰ ਦੇ ਤਰ੍ਹਾਂ ਵਾ ਇਹ ਸਾਰੀ ਦੁਨੀਆ। ਤੁਸੀਂ ਜਿੱਦਾਂ ਦੀ ਵੀ ਦੇਖਣੀ ਸ਼ੁਰੂ ਕਰੋਗੇ, ਤੁਹਾਨੂੰ ਦੁਨੀਆ ਉਦਾਂ ਦੀ ਹੀ ਦਿਖਣੀ ਸ਼ੁਰੂ ਹੋ ਜਾਏਗੀ। ਜੇ ਤੁਸੀਂ ਸਾਰਿਆਂ ਦੇ ਬਾਰੇ ਚੰਗਾ ਸੋਚੋਗੇ ਤਾਂ ਤੁਹਾਨੂੰ ਸਾਰੇ ਚੰਗੇ ਹੀ ਲੱਗਣ ਲੱਗ ਜਾਣਗੇ। ਜੇ ਤੁਸੀਂ ਮਾੜਾ ਸੋਚੋਗੇ ਤਾਂ ਤੁਹਾਨੂੰ ਸਾਰੇ ਹੀ ਮਾੜੇ ਲੱਗਣ ਲੱਗ ਜਾਣਗੇ। ਜਿਹੜਾ ਚੰਗਾ ਮਾੜਾ ਵਾ, ਇਹ ਦੁਨੀਆ ਦੇ ਹਰ ਕੋਨੇ ਦੇ ਵਿੱਚ ਆ। ਦੁਨੀਆ ਦੇ ਹਰ ਕੋਨੇ ਦੇ ਵਿੱਚ ਚੰਗੇ ਹਾਲਾਤ ਵੀ ਨੇ, ਮਾੜੇ ਹਾਲਾਤ ਵੀ ਨੇ।
ਆਪਾਂ ਐਵੇਂ ਕਈ ਵਾਰ ਕਹਿ ਦਿੰਦੇ ਆ ਕਿ ਯਾਰ, ਮੈਂ ਤਾਂ ਐਵੇਂ ਇੱਥੇ ਜਨਮ ਲੈ ਲਿਆ, ਮੈਂ ਤਾਂ ਇਸ ਘਰ ਵਿੱਚ ਜਨਮ ਲੈ ਕੇ ਮੈਂ ਤਾਂ ਬੜਾ ਪਛਤਾ ਰਿਹਾ ਵਾਂ। ਕਈ ਲੋਕ ਇਦਾਂ ਦੀਆਂ ਗੱਲਾਂ ਵੀ ਕਰਦੇ ਰਹਿੰਦੇ ਨੇ। ਉਹਨਾਂ ਨੂੰ ਐਂ ਲੱਗਦਾ ਕਿ ਦੂਜਾ ਬਹੁਤ ਸੁਖੀ ਹੈ, ਵੀ ਮੇਰੇ ਘਰ ਵਿੱਚ ਹੀ ਕਲੇਸ਼ ਆ, ਮੇਰੇ ਘਰ ਵਿੱਚ ਹੀ ਪ੍ਰੋਬਲਮਸ ਨੇ। ਪਰ ਤੁਸੀਂ ਨਜ਼ਰੀਆ ਹੀ ਉਦਾਂ ਦਾ ਬਣਾਇਆ ਹੋਇਆ, ਆਪਦੇ ਆਪ ਨੂੰ ਬਣਾ ਹੀ ਉਦਾਂ ਦਾ ਲਿਆ ਕਿ ਤੁਹਾਨੂੰ ਪ੍ਰੋਬਲਮ ਹੀ ਦਿਖਾਈ ਦੇ ਰਹੀਆਂ ਹਰ ਟਾਈਮ, ਹਰ ਸਮੇਂ ਤੁਹਾਨੂੰ ਮੁਸ਼ਕਲਾਂ ਹੀ ਦਿਖਾਈ ਦਿੰਦੀਆਂ ਨੇ। ਤੁਸੀਂ ਆਪਣਾ ਨਜ਼ਰੀਆ ਹੀ ਉਦਾਂ ਦਾ ਬਣਾਇਆ ਹੋਇਆ। ਬਲਕਿ ਸਾਰੀ ਦੁਨੀਆ ਦੀ ਹੀ ਦੋਸਤੋ ਇਹ ਕਹਾਣੀ ਆ। ਪ੍ਰੋਬਲਮ ਹਰ ਇੱਕ ਬੰਦੇ ਨੂੰ ਕੋਈ ਨਾ ਕੋਈ ਪ੍ਰੋਬਲਮ ਜ਼ਰੂਰ ਹੁੰਦੀ ਆ। ਐਦਾਂ ਦੀ ਗੱਲ ਨਹੀਂ ਕਿ ਸਾਰੇ ਹੀ ਸੁਖੀ ਹੁੰਦੇ ਨੇ, ਕਿਸੇ ਨਾ ਕਿਸੇ ਨੂੰ ਕੋਈ ਨਾ ਕੋਈ ਪ੍ਰੋਬਲਮ ਜ਼ਰੂਰ ਹੁੰਦੀ ਆ। ਤੁਸੀਂ ਆਪਣਾ ਨਜ਼ਰੀਆ ਸਹੀ ਕਰੋ, ਆਪਣਾ ਦੇਖਣ ਦਾ ਜੋ ਆਪਣੇ ਸ਼ੱਕ ਦੀ ਨਿਗਾਹ ਵਾ ਨਾ, ਇਹਨੂੰ ਖਤਮ ਕਰ ਦਿਓ। ਤੁਸੀਂ ਜੇ ਪੋਜ਼ਿਟਿਵ ਸੋਚੋਗੇ ਤਾਂ ਤੁਹਾਡੇ ਨਾਲ ਹਰ ਸਮੇਂ ਪੋਜ਼ਿਟਿਵ ਹੀ ਹੁੰਦਾ ਰਹੂਗਾ। ਤੁਹਾਨੂੰ ਹਰ ਇੱਕ ਬੰਦਾ ਚੰਗਾ ਹੀ ਦਿਖੂਗਾ ਜੇ ਤੁਸੀਂ ਚੰਗਾ ਸੋਚੋਗੇ। ਜੇ ਤੁਸੀਂ ਮਾੜਾ ਸੋਚੋਗੇ ਤਾਂ ਤੁਹਾਡੇ ਨਾਲ ਮਾੜਾ ਹੀ ਹੋਏਗਾ। ਹਰ ਇੱਕ ਬੰਦਾ ਤੁਹਾਨੂੰ ਮਾੜਾ ਹੀ ਦਿਖੇਗਾ ਜੇ ਤੁਸੀਂ ਸੋਚ ਹੀ ਤੁਹਾਡੀ ਉਹੋ ਜਿਹੀ ਬਣ ਜਾਂਦੀ ਹੈ। ਆਪਾਂ ਮੁਸ਼ਕਲਾਂ ਨੂੰ ਹੱਸ ਖੇਡ ਕੇ ਕਿੱਦਾਂ ਸਹਿਣਾ, ਇਹ ਫੈਸਲਾ ਅਸੀਂ ਖੁਦ ਆਪ ਕਰਨਾ। ਸੋ ਦੋਸਤੋ, ਇਸ ਕਹਾਣੀ ਤੋਂ ਉਹਨਾਂ ਲੋਕਾਂ ਨੂੰ ਸਿੱਖਿਆ ਲੈਣੀ ਚਾਹੀਦੀ ਹੈ ਜਿਹੜੇ ਲੋਕ ਘਬਰਾਉਂਦੇ ਰਹਿੰਦੇ ਨੇ, ਨਿੱਕੀ ਨਿੱਕੀ ਗੱਲੋਂ ਡਰਦੇ ਰਹਿੰਦੇ ਨੇ ਤੇ ਸ਼ੱਕ ਦੀ ਨਜ਼ਰ ਦੇ ਨਾਲ ਦੇਖਦੇ ਰਹਿੰਦੇ ਨੇ। ਕਈ ਵਾਰ ਤਾਂ ਸ਼ੱਕ ਦੀ ਨਜ਼ਰ ਦੇ ਨਾਲ ਆਪਣਾ ਘਰ ਵੀ ਖਰਾਬ ਕਰ ਲੈਂਦੇ ਨੇ। ਸੋ ਬਿਨਾਂ ਗੱਲ ਤੋਂ ਕੁਝ ਨਾ ਕੁਝ ਵੀ ਗਲਤ ਮਲਤ ਸੋਚੀ ਜਾਂਦੇ ਰਹਿੰਦੇ ਨੇ। ਸੋ ਦੋਸਤੋ, ਇਸ ਵੀਡੀਓ ਤੋਂ ਆਪਾਂ ਨੂੰ ਇਹੀ ਸਭ ਕੁਝ ਸਿੱਖਣ ਦੀ ਲੋੜ ਆ ਕਿ ਆਪਾਂ ਨੂੰ ਚੰਗਾ ਕੰਮ ਕਰਨਾ ਚਾਹੀਦਾ। ਜੇ ਆਪਾਂ ਚੰਗਾ ਕਰਾਂਗੇ ਤਾਂ ਆਪਾਂ ਨੂੰ ਸਾਰੇ ਲੋਕ ਹੀ ਚੰਗੇ ਦਿਖਾਈ ਦਿੰਦੇ ਨੇ। ਪੋਜ਼ਿਟਿਵ ਸੋਚ, ਜੇ ਆਪਾਂ ਮਾੜਾ ਸੋਚਦੇ ਹਾਂ ਕਿਸੇ ਦੇ ਬਾਰੇ ਤਾਂ ਆਪਾਂ ਨੂੰ ਸਾਰੇ ਹੀ ਮਾੜੇ ਫਿਰ ਦਿਖਾਈ ਦੇਣ ਲੱਗ ਜਾਂਦੇ ਨੇ। ਆਪਣੀ ਸੋਚ ਦੇ ਉੱਤੇ ਨਿਰਭਰ ਕਰਦਾ ਸਾਰਾ ਕੁਝ, ਆਪਣੀ ਥਿੰਕਿੰਗ ਹੀ, ਆਪਣੀ ਸੋਚ ਹੀ ਉਦਾਂ ਦੀ ਬਣ ਜਾਂਦੀ ਆ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਿਆ ਕਰੋ। ਧੰਨਵਾਦ ਜੀ।